ਦੋਹਰੀ ਵੋਟ ਮਾਮਲੇ 'ਚ ਆਪ ਵਿਧਾਇਕ ਬਲਜਿੰਦਰ ਕੌਰ ਖਿਲਾਫ ਮੋਰਚਾ ਖੋਲ੍ਹਣ ਵਾਲੇ ਆਰਟੀਆਈ ਐਕਟਿਵਿਸਟ ਹਰਮਿਲਾਪ ਗਰੇਵਾਲ ਨੇ ਪ੍ਰੈਸ ਕਾਨਫਰੰਸ ਕੀਤੀ। ਹਰਮਿਲਾਪ ਗਰੇਵਾਲ ਨੇ ਹੀ ਬਲਜਿੰਦਰ ਕੌਰ ਖਿਲਾਫ ਚੋਣ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਸੀ, ਜਿਸ ਦੀ ਜਾਂਚ ਤੋਂ ਬਾਅਦ ਬਲਜਿੰਦਰ ਕੌਰ ਨੂੰ ਦੋਸ਼ੀ ਪਾਇਆ ਗਿਆ।
ਉਸ ਤੋਂ ਬਾਅਦ ਦੋ ਹਜ਼ਾਰ ਪੰਜ ਦੇ ਵਿੱਚ ਉਹਨਾਂ ਨੇ ਇੱਕ ਵੋਟ ਬਣਵਾਈ ਆਪਣੀ, ਜਿਸ ਦੇ ਵਿੱਚ ਬਲਜਿੰਦਰ ਕੌਰ ਡਾਟਰ ਆਫ ਅਮਰਜੀਤ ਸਿੰਘ ਲਿਖਵਾਇਆ ਤੇ ਉਸ ਦਿਨ ਦੀ ਪ੍ਰਾਪਰਟੀ ਦੇ ਉੱਪਰ ਇਹਨਾਂ ਦੇ ਇੱਕ ਕੇਸ ਵੀ ਚੱਲਿਆ ਸੀਗਾ ਜੀ ਤਲਵੰਡੀ ਸਾਬੋ ਦੀ ਅਦਾਲਤ ਦੇ ਵਿੱਚ, ਜਿੱਥੇ ਉਹਨਾਂ ਨੇ ਆਪਣੀ ਇਸ ਵੋਟ ਨੂੰ ਤੇ ਇਹ ਸਾਰੀਆਂ ਚੀਜ਼ਾਂ ਨੂੰ ਐਜ਼ ਅ ਪ੍ਰੂਫ ਲਗਾਇਆ। ਤਾਂ ਇਹਨਾਂ ਨੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਇੱਕ ਦੁਬਾਰਾ ਇੱਕ ਵੋਟ ਬਣਵਾ ਲਈ, ਬਲਜਿੰਦਰ ਕੌਰ ਡਾਟਰ ਆਫ ਦਰਸ਼ਨ ਸਿੰਘ, ਜੋ ਇਹਨਾਂ ਦੇ ਜਨਮ ਵਾਲੇ ਪਿਤਾ ਨੇ। ਜਦਕਿ ਹਿੰਦੂ ਅਡਾਪਸ਼ਨ ਐਕਟ ਉੱਨੀ ਸੌ ਛਪੰਜਾ ਦੇ ਹਿਸਾਬ ਨਾਲ ਇੱਕ ਵਾਰ ਜਦੋਂ ਆਪਾਂ ਅਡਾਪਟ ਕਰ ਲਿੱਤੇ ਜਾਂਦੇ ਆ, ਤਾਂ ਉਦੋਂ ਆਪਾਂ ਜਿਹੜੇ ਹੈ ਆਪਣਾ ਆਪਣੇ ਜਨਮ ਦੇਣ ਵਾਲੇ ਪਿਤਾ ਦਾ ਨਾਮ ਲੀਗਲ ਡਾਕੂਮੈਂਟਸ ਦੇ ਵਿੱਚ ਨਹੀਂ ਲਿਖਾ ਸਕਦੇ। ਤੇ ਇਹ ਬਕਾਇਦਾ ਹੁਣ ਇਲੈਕਸ਼ਨ ਕਮਿਸ਼ਨ ਨੇ ਜਿਹੜੀ ਇਨਕੁਆਇਰੀ ਬਿਠਾਈ ਸੀ, ਉਸ ਦੇ ਵਿੱਚ ਇਨਕੁਆਇਰੀ ਆਫੀਸਰ ਡਾਕੂਮੈਂਟਸ ਦੇਖ ਕੇ, ਦੋਨੋਂ ਪੱਖ ਸੁਣ ਕੇ ਤੇ ਸਾਰੀਆਂ ਚੀਜ਼ਾਂ ਸੁਣ ਕੇ, ਤਾਂ ਉਹਨਾਂ ਨੇ ਬਕਾਇਦਾ ਇੱਕ ਲੈਟਰ ਦਿੱਤੀ ਹੈ, ਜਿਸ ਦੇ ਵਿੱਚ ਪ੍ਰੂਵ ਹੋ ਚੁੱਕਿਆ ਹੈ ਕਿ ਇਹ ਦੋਨੋਂ ਵੋਟਾਂ ਇੱਕੋ ਬੰਦੇ ਦੀਆਂ ਨੇ, ਉਹ ਹੈ ਬਲਜਿੰਦਰ ਕੌਰ। ਤੇ ਉਸ ਦੇ ਉਹਨਾਂ ਨੇ ਬਕਾਇਦਾ ਟਿੱਪਣੀ ਵੀ ਕੀਤੀ ਹੈ ਕਿ ਇਲੈਕਸ਼ਨ ਕਮਿਸ਼ਨ ਨੂੰ ਬਾਰ-ਬਾਰ ਬਲਜਿੰਦਰ ਕੌਰ ਨੇ ਝੂਠੇ ਬਿਆਨ ਦਿੱਤੇ ਨੇ। ਆਬਜੈਕਸ਼ਨ ਇਹ ਹੈ ਵੀ ਅੱਜ ਦੀ ਤਰੀਕ ਦੇ ਵਿੱਚ ਜੋ ਐਮਐਲਏ ਬਲਜਿੰਦਰ ਕੌਰ ਨੇ, ਉਹਨਾਂ ਦੀ ਜਿਹੜੀ ਪ੍ਰੈਜ਼ੈਂਟ ਵੋਟ ਹੈ, ਜਿਸ ਜਿਹਨੂੰ ਦਿਖਾ ਕੇ ਉਹ ਐਮਐਲਏ ਬਣੇ ਨੇ, ਉਹ ਵੈਲਿਡ ਵੋਟਰ ਕਾਰਡ ਹੀ ਨਹੀਂ ਹੈ। ਤਾਂ ਇਹਨਾਂ ਦੀ ਜਿਹੜੀ ਐਮਐਲਏ ਤੋਂ ਇਹਨਾਂ ਨੂੰ ਬਰਖਾਸਤ ਕੀਤਾ ਜਾਵੇ। ਤਾਂ ਮੈਂ ਆਨਰੇਬਲ ਸਪੀਕਰ ਨੂੰ ਵੀ ਕਹਾਂਗਾ ਕਿ ਤੁਹਾਡੀ ਵਿਧਾਨ ਸਭਾ ਦੇ ਵਿੱਚ ਹੁਣ ਜਦੋਂ ਪ੍ਰੂਵ ਹੋ ਚੁੱਕੀ ਹੈ ਇਹ ਚੀਜ਼, ਤਾਂ ਬਕਾਇਦਾ ਇਹਨਾਂ ਦੇ ਉੱਪਰ ਇੱਕ ਐਕਸ਼ਨ ਲਿੱਤਾ ਜਾਵੇ। ਇੱਕ ਸਾਲ ਤੋਂ ਜਿੰਨੇ ਬੈਨੀਫਿਟਸ ਲੋਕਾਂ ਦੇ ਟੈਕਸ ਰਾਹੀਂ ਐਮਐਲਏਸ ਨੂੰ ਜਿੰਨੇ ਬੈਨੀਫਿਟ ਮਿਲਦੇ ਨੇ, ਉਹ ਵੀ ਵਾਪਸ ਲਿੱਤੇ ਜਾਣ।
ਆਮ ਆਦਮੀ ਪਾਰਟੀ ਦਿਨੋ ਦਿਨ ਮੁਸ਼ਕਲਾਂ ਦੇ ਬਵੰਡਰ 'ਚ ਫਸਦੀ ਜਾ ਰਹੀ ਹੈ। ਲੋਕ ਸਭਾ ਚੋਣਾਂ ਤੋਂ ਪਹਿਲਾਂ ਆਪ ਆਪਣੇ ਆਪ ਨੂੰ ਕਿਵੇਂ ਸੰਭਾਲਦੀ ਹੈ, ਇਸ ਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਬਠਿੰਡਾ ਤੋਂ ਅਮਿਤ ਸ਼ਰਮਾ, Jagbani ਟੀਵੀ।